ਨਮਸਕਾਰ ਜੀ, welcome Samana Today news. Samana ਉਪਮੰਡਲ ਦੇ ਪਿੰਡ ਖੇੜੀ ਪੱਤਾ ਵਿੱਚੋਂ ਪੁਲਿਸ ਨੂੰ ਸੂਚਨਾ ਮਿਲੀ ਕਿ ਪਿੰਡ ਦੇ ਵਿੱਚ ਕੋਈ ਵਿਅਕਤੀ ਦੇਸੀ ਸ਼ਰਾਬ ਬਣਾਉਣ ਦਾ ਧੰਦਾ ਕਰਦਾ ਹੈ, ਜਿਸ ਤੇ ਪੁਲਿਸ ਅਧਿਕਾਰੀ ਰਾਜਕੁਮਾਰ ਸ਼ਰਮਾ ਅਤੇ ਆਬਕਾਰੀ ਵਿਭਾਗ ਦੇ ਇੰਸਪੈਕਟਰ ਵੱਲੋਂ ਸਾਂਝੀ ਰੇਡ ਕੀਤੀ ਗਈ, ਜਿਸ ਤੇ ਉਹਨਾਂ ਨੂੰ ਘਰ ਵਿੱਚੋਂ ਚਾਰ ਸੌ ਲੀਟਰ ਲਾਹਣ ਦੇਸੀ ਸ਼ਰਾਬ ਬਰਾਮਦ ਹੋਈ ਅਤੇ ਪੰਦਰਾਂ ਬੋਤਲਾਂ ਸ਼ਰਾਬ ਤਿਆਰ ਹੋ ਚੁੱਕੀ ਸੀ, ਉਹ ਬਰਾਮਦ ਹੋਈ ਹੈ। ਪੁਲਿਸ ਨੂੰ ਦੇਖ ਕੇ ਕਥਿਤ ਆਰੋਪੀ ਫਰਾਰ ਹੋ ਗਿਆ। ਕਥਿਤ ਆਰੋਪੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਇਸ ਮਾਮਲੇ ਸੰਬੰਧ ਜਾਣਕਾਰੀ ਸਮਾਣਾ ਸਦਰ ਪੁਲਿਸ ਦੇ ਇੰਚਾਰਜ ਅਵਤਾਰ ਸਿੰਘ ਵੱਲੋਂ ਦਿੱਤੀ ਗਈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਨਸ਼ਾ ਨਿਰਦੇਸ਼ਾਂ ਦੇ ਤਹਿਤ, ਠੀਕ ਹੈ, ਕਰਨਾ ਕੱਲ ਮੇਰੇ ਐਸਆਈ ਰਾਜਕੁਮਾਰ ਵੱਲੋਂ ਢੈਠਲ ਕੋਲੇ ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਐਕਸਾਈਜ਼ ਇੰਸਪੈਕਟਰ ਨਾਲ ਖੜੇ ਗੱਲਬਾਤ ਕਰ ਰਹੇ ਸੀ। ਦੌਰਾਨੇ ਗੱਲਬਾਤ ਕਰਦੇ ਹੋਏ ਇੱਕ ਮੁਖਬਰ ਨੇ ਐਸਆਈ ਰਾਜਕੁਮਾਰ ਪਾਸ ਆ ਕੇ ਇਤਲਾਹ ਦਿੱਤੀ ਕਿ ਖੇੜੀ ਪੱਤਨ ਅਰਸ਼ਪ੍ਰੀਤ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਖੇੜੀ ਪੱਤਨ, ਜੋ ਘਰ ਵਿੱਚ ਸ਼ਰਾਬ ਨਜਾਇਜ਼ ਕਸੀਦ ਕਰਕੇ ਵੇਚਣ ਦਾ ਆਦੀ ਹੈ, ਜੇਕਰ ਰੇਡ ਕੀਤਾ ਜਾਵੇ ਤਾਂ ਸ਼ਰਾਬ ਸਮੇਤ ਕਾਬੂ ਆ ਸਕਦਾ। ਜਿਸ ਦੇ ਆਧਾਰ ਤੇ ਸਮੇਤ ਐਕਸਾਈਜ਼ ਟੀਮ ਦੇ ਨਾਲ ਮੌਕੇ ਤੇ ਐਸਆਈ ਰਾਜਕੁਮਾਰ ਵੱਲੋਂ ਰੇਡ ਕੀਤਾ ਗਿਆ, ਜਿਹਦੇ ਘਰ ਦੇ ਵਿੱਚੋਂ ਕਰੀਬ ਚਾਰ ਸੌ ਲੀਟਰ ਲਾਹਣ ਜਿਹੜਾ ਹੈਗਾ, ਜਦੋਂ ਸ਼ਰਾਬ ਕੱਚੀ ਜਿਹੜੀ ਸ਼ਰਾਬ ਆਪਾਂ ਘਰ ਦੀ ਕੱਢੀ ਕਹਿੰਦੇ ਆ, ਉਹ ਤਿਆਰ ਕਰਦੇ ਨੇ, ਚਾਰ ਸੌ ਲੀਟਰ ਉਹ ਰਿਕਵਰ ਹੋਇਆ ਤੇ ਬਾਕੀ ਪੰਦਰਾਂ ਵੀਹ ਬੋਤਲਾਂ ਜਿਹੜੀਆਂ ਹੈਗੀਆਂ ਨੇ, ਉਹ ਸ਼ਰਾਬ ਕੱਢੀ ਹੋਈ ਸੀ ਪਹਿਲਾਂ ਪਈ ਸੀਗੀ, ਉਹ ਰਿਕਵਰ ਹੋਈ ਆ। ਬਾਕੀ ਹੋਰ ਸਮਾਨ ਜੋ ਹੈਗਾ ਅਸੀਂ ਉਹ ਰਿਕਵਰ ਕਰਾਇਆ। ਬਾਕੀ ਹਲੇ ਸਾਡੀ ਤਫਤੀਸ਼ ਜਾਰੀ ਹੈ। ਜੋ ਦੋਸ਼ੀ ਸੀ ਮੌਕੇ ਤੋਂ ਦੂਰੋਂ ਗੱਡੀ ਆਉਂਦੀ ਦੇਖ ਕੇ ਜਾਂ ਪੁਲਿਸ ਆਉਂਦੀ ਦੇਖ ਕੇ ਮੌਕੇ ਤੋਂ ਪਿੰਡ ਦੇ ਵਿੱਚ ਘਰ ਹੋਣ ਕਰਕੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਨੂੰ ਅਸੀਂ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰ ਲਾਂਗੇ।